ਪ੍ਰੈਸ ਕਲੱਬ ਦਾ ਇੱਕ ਬਹੁਤ ਵੱਡਾ ਉਪਰਾਲਾ ਜਿਹੜਾ ਅੱਜ ਨਾਭਾ ਦੇ ਵਿੱਚ ਡਾਈਟ ਜਿਹੜੀ ਸਾਡੀ ਸੰਸਥਾ ਹੈ ਜੀ, ਇੱਥੇ ਕਰਵਾਇਆ ਗਿਆ।
ਪ੍ਰਸ਼ਾਸਨ ਤੇ police ਹੈ, ਇਹ ਲਗਾਤਾਰ ਨਸ਼ਾ ਤਸਕਰਾਂ ਦੇ ਖਿਲਾਫ ਕੰਮ ਕਰ ਰਹੀ ਹੈ। ਇਹਦੇ ਵਿੱਚ ਅਸੀਂ ਉਹਨਾਂ ਨੂੰ ਇਹੀ ਮੈਸੇਜ ਦੇਵਾਂਗੇ ਕਿ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਔਰ ਮੈਂ ਪਬਲਿਕ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਨਾ ਚਾਹੁੰਦਾ ਕਿ ਇਸ ਮੁਹਿੰਮ 'ਚ ਵੱਧ ਚੜ੍ਹ ਕੇ ਹਿੱਸਾ ਲੈਂ।
ਇਹਦਾ ਵਿਸ਼ਾ ਜਿਹੜਾ ਸੀਗਾ, ਉਹ ਸੀਗਾ ਕਿ ਨਸ਼ੇ ਜਿਹੜੇ ਆ ਉਹਨਾਂ ਤੋਂ ਕਿਵੇਂ ਮੁਕਤੀ ਪਾਈ ਜਾ ਸਕਦੀ ਹੈ, ਨਸ਼ਿਆਂ ਨੂੰ ਕਿਵੇਂ ਰੋਕਿਆ ਜਾ ਸਕਦਾ।
ਤੇ ਮੈਂ ਸਲੂਟ ਕਰਦੀ ਹਾਂ ਮੀਡੀਆ ਨੂੰ ਕਿ ਮੈਂ ਦਸ ਗਿਆਰਾਂ ਸਾਲ ਇਸੇ ਤਰ੍ਹਾਂ ਲੱਗੀ ਰਹੀ, ਕੋਈ ਫਾਇਦਾ ਨਹੀਂ ਹੋਇਆ। ਜਿਸ ਦਿਨ ਮੀਡੀਆ ਵਾਲੇ ਨਾਲ ਜੁੜੇ ਤਾਂ ਤੁਸੀਂ ਦੇਖ ਸਕਦੇ ਹੋ ਉਸੇ ਦਿਨ ਤਬਦੀਲੀ ਸ਼ੁਰੂ ਹੋਈ ਸੀ। ਉਹਦੇ ਵਿੱਚ ਘਾਟ ਵੀ ਆਈ ਹੈ ਤੇ ਜੋ ਲੋਕ ਸਰੇਆਮ ਕਹਿੰਦੇ ਸਨ ਹਾਂਜੀ ਮਾਰਦੇ ਆ, ਉਹ ਆਵਾਜ਼ ਨਹੀਂ ਕੱਢਦੇ। ਉਸੇ ਤਰ੍ਹਾਂ ਹੁਣ ਜੋ ਤੁਸੀਂ ਦੇਖ ਰਹੇ ਹੋ ਕਿ ਨਸ਼ੇ ਦੇ ਵਿੱਚ ਜਿਸ ਢੰਗ ਨਾਲ ਗਲਤਾਨ ਅਸੀਂ ਸਾਰੇ ਹਾਂ, ਉਹਦੇ ਵਿੱਚ ਮੀਡੀਆ ਵੱਲੋਂ ਇਹ ਉੱਠਣੀ ਆਵਾਜ਼, ਤੇ ਉਹਦੇ ਵਿੱਚ ਸਭ ਤੋਂ ਅਹਿਮ ਗੱਲ ਜੋ ਤੁਸੀਂ ਅੱਜ ਕੀਤੀ, ਵਾਕਈ ਦਿਲ ਟੁੰਬਵੀਂ ਸੀ ਕਿ ਅਸੀਂ ਜਿਹੜੇ ਮਰੀਜ਼ ਨੇ ਸਗੋਂ ਉਹਨਾਂ ਨੂੰ ਨਾ ਉਜਾਗਰ ਕਰਕੇ ਸਗੋਂ ਇੱਕ ਪੋਜ਼ਿਟਿਵ ਸੁਨੇਹਾ ਦਈਏ ਕਿ ਅੱਜ ਉਹ ਛੱਡ ਚੁੱਕੇ ਨੇ, ਉਹ ਦੇਖੋ ਸਮਾਜ 'ਚ ਕੀ ਬਣਾ ਚੁੱਕੇ ਨੇ ਥਾਂ।
ਤੇ ਬਹੁਤ ਹੀ ਸ਼ਾਨਦਾਰ ਸਮਾਗਮ ਜਿਹੜਾ ਹੋਇਆ, ਇਹਦੇ ਵਿੱਚ ਅਲੱਗ-ਅਲੱਗ ਸ਼ਖਸੀਅਤਾਂ ਨੇ ਆਪਣੇ ਵਿਚਾਰ ਰੱਖੇ ਆ।
ਇੱਕੋ ਮੰਚ ਤੇ ਸਾਰਿਆਂ ਨੂੰ ਇਕੱਠਾ ਕੀਤਾ ਗਿਆ ਆ ਤੇ ਆਪਣਾ ਸਾਰਿਆਂ ਦਾ ਏਮ ਵੀ ਇੱਕ ਹੀ ਆ ਵੀ ਨਸ਼ੇ ਤੇ ਠੱਲ ਪਾਉਣੀ, ਤੇ ਜੇ ਆਪਾਂ ਇੱਕੋ ਮੱਚ ਮੰਚ ਤੇ ਇਕੱਠੇ ਹੋ ਕੇ ਇਸ ਉਪਰਾਲੇ ਦੇ ਪਿੱਛੇ ਆਪਾਂ ਮਿਹਨਤ ਕਰਾਂਗੇ ਤੇ ਜ਼ਰੂਰ ਆਪਾਂ ਨਸ਼ੇ ਤੇ ਠੱਲ ਪਾ ਸਕਦੇ।
ਸਾਰੇ ਰਲ ਕੇ ਇਸ ਕੋਹੜ ਨੂੰ ਜੜ੍ਹੋਂ ਵੱਢਣ ਦੀ ਕੋਸ਼ਿਸ਼ ਨਹੀਂ ਕਰਦੇ ਤਾਂ ਇਹ ਨਸ਼ਾ ਖਤਮ ਨਹੀਂ ਹੋ ਸਕਦਾ।
ਅਸੀਂ ਚਾਹੁੰਦੇ ਹਾਂ ਵੀ ਸਾਡੇ ਇਲਾਕੇ 'ਚ ਜਿਹੜਾ ਇਹ ਦਾਗ ਹੈ ਨਸ਼ਿਆਂ ਦਾ, ਦਲਦਲੀ 'ਚ ਨੌਜਵਾਨ ਫਸੇ ਨੇ, ਚੋਰੀਆਂ ਕਰਦੇ ਨੇ ਨਸ਼ਿਆਂ ਲਈ। ਅਸੀਂ ਚਾਹੁੰਦੇ ਹਾਂ ਵੀ ਜਿਹੜਾ ਤੁਸੀਂ ਪ੍ਰੈਸ ਕਲੱਬ ਨੇ ਉਪਰਾਲਾ ਕੀਤਾ ਹੈ ਲਾਗੂ ਹੋਣ। ਅਫਸਰ ਸਾਹਿਬਾਨ ਨੂੰ ਵੀ ਬੇਨਤੀ ਹੈ, ਐਮਐਲਏ ਸਾਹਿਬ ਨੂੰ ਵੀ ਬੇਨਤੀ ਹੈ ਕਿ ਜਿੰਨੇ ਵੀ ਬੰਦੇ ਜਿੱਥੇ ਨਸ਼ਾ ਵਿਕਦਾ ਹੈ ਜਾਂ ਲੋਕੀ ਨਸ਼ਾ ਕਰਦੇ, ਉਹਨੂੰ ਤੁਰੰਤ ਰੋਕਿਆ ਜਾਵੇ ਤਾਂ ਜੋ crime ਵੀ ਠੱਲ ਪਵੇ।
ਸੈਮੀਨਾਰ ਰਖਾ ਕੇ ਅੱਜ ਲੋਕਾਂ ਨੂੰ ਜਾਗਰੂਕ ਕੀਤਾ। ਮੈਂ ਪਹਿਲਾਂ ਵੀ ਕਹਿ ਰਿਹਾ ਸੀ, ਚਾਰ ਪੀਸ ਬੜੀਆਂ ਇੰਪੋਰਟੈਂਟ ਹੈ: press, public, police and politicians. ਜੇ ਚਾਰੇ ਠਾਣ ਲੈਣ ਕਿ ਨਸ਼ਾ ਕੋਈ ਚੀਜ਼ ਹੀ ਨਹੀਂ ਹੈ ਕਿ ਮੁਕਤ ਨਾ ਹੋ ਸਕੇ।
ਬਹੁਤ ਚੰਗੀ ਸੰਦੇਸ਼ ਮਿਲੂਗਾ ਔਰ ਜਿਹੜਾ ਨਸ਼ਿਆਂ ਦਾ ਐਡਾ ਬੜਾ ਹੜ੍ਹ ਆਇਆ ਹੋਇਆ, ਇਹ 'ਤੇ ਕੋਈ ਪੂਰਾ ਰੋਕ ਲੱਗੂਗੀ। ਔਰ ਅੱਜ ਅਫਸਰ ਸਾਹਿਬਾਨ ਨੇ ਵੀ ਸਾਰਿਆਂ ਨੇ, ਅਸੀਂ ਅੱਜ ਮਿਊਨਿਸਪਲ ਕੌਂਸਲਰ ਸਾਹਿਬਾਨ ਸਾਰੇ ਆਏ ਆ। ਅਸੀਂ ਤਾਂ ਇੰਨਾ ਵਧੀਆ ਤਰੀਕੇ ਨਾਲ ਅੱਜ ਜਿਹੜਾ ਇਹ ਉਪਰਾਲਾ ਕੀਤਾ, ਮੈਂ ਤਾਂ ਪਹਿਲਾਂ ਦੇਖਿਆ ਹੀ ਨਹੀਂ ਹੈ।
ਸੋ ਅਗਰ ਅਸੀਂ ਬਾਹਰ ਦੀ ਗੱਲ ਕਰੀਏ ਤੇ ਬਾਹਰ ਇਹ ਨਹੀਂ ਹੈ ਕਿ ਬਾਹਰ ਜਿਹੜਾ ਨਸ਼ਾ ਹੈ ਨਹੀਂ ਹੈ, ਬਾਹਰ ਨਸ਼ਾ ਹੈ ਵੀ ਹੈ, ਪਰ ਉਸ ਨੂੰ ਇੰਨੇ ਵੱਡੇ ਪੱਧਰ 'ਤੇ ਹਾਈਲਾਈਟ ਕਰਨ ਦੀ ਬਜਾਏ ਉਹਦਾ ਸੋਲਿਊਸ਼ਨ ਲੱਭਿਆ ਜਾਂਦਾ ਹੈ ਕਿ ਉਹਦਾ ਉਹਦਾ ਸੋਲਿਊਸ਼ਨ ਕੀਤਾ ਜਾਵੇ ਤਾਂ ਕਿ ਉਹਨੂੰ ਇੱਕ ਤਰ੍ਹਾਂ ਦਾ ਵੋਟ ਦਾ ਜਾਂ ਮੁੱਦਾ ਨਾ ਬਣਾਇਆ ਜਾਵੇ, ਇਸ ਤਰ੍ਹਾਂ ਦਾ ਨਹੀਂ ਕੀਤਾ ਜਾਂਦਾ, ਉਹਦਾ ਉਹਦਾ ਸੋਲਿਊਸ਼ਨ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦੀ। ਬੜੇ ਵੱਡੇ ਵੱਡੇ ਜਿਹੜੇ ਉੱਥੇ ਓਲਡ ਏਜ ਹੋਮ ਨੇਗੇ, ਉੱਥੇ ਜਿਹੜੇ ਬਜ਼ੁਰਗ ਨੇ ਹੁਣ ਜੋ ਜੋ ਬਹੁਤ ਸਾਲਾਂ ਤੋਂ ਨਸ਼ਿਆਂ ਨਾਲ ਗ੍ਰਸਤ ਨੇ, ਉਹ ਉੱਥੇ ਰਹਿੰਦੇ ਨੇ, ਉਹਨਾਂ ਦੀ ਬੜੀ ਵਧੀਆ ਟੇਕ ਕੇਅਰ ਕੀਤੀ ਜਾਂਦੀ।
ਰਿਆਸਤ NABHA ਪ੍ਰੈਸ ਕਲੱਬ ਦਾ ਇੱਕ ਬਹੁਤ ਵੱਡਾ ਉਪਰਾਲਾ ਜਿਹੜਾ ਅੱਜ ਨਾਭਾ ਦੇ ਵਿੱਚ ਡਾਈਟ ਜਿਹੜੀ ਸਾਡੀ ਸੰਸਥਾ ਹੈ ਜੀ, ਇੱਥੇ ਕਰਵਾਇਆ ਗਿਆ ਨਾਭਾ ਦੇ ਵਿੱਚ। ਇਹਦਾ ਵਿਸ਼ਾ ਜਿਹੜਾ ਸੀਗਾ ਉਹ ਸੀਗਾ ਕਿ ਨਸ਼ੇ ਜਿਹੜੇ ਆ ਉਹਨਾਂ ਤੋਂ ਕਿਵੇਂ ਮੁਕਤੀ ਪਾਈ ਜਾ ਸਕਦੀ ਹੈ, ਨਸ਼ਿਆਂ ਨੂੰ ਕਿਵੇਂ ਰੋਕਿਆ ਜਾ ਸਕਦਾ। ਤੇ ਬਹੁਤ ਹੀ ਸ਼ਾਨਦਾਰ ਸਮਾਗਮ ਜਿਹੜਾ ਹੋਇਆ, ਇਹਦੇ ਵਿੱਚ ਅਲੱਗ-ਅਲੱਗ ਸ਼ਖਸੀਅਤਾਂ ਨੇ ਆਪਣੇ ਵਿਚਾਰ ਰੱਖੇ ਆ। ਤੇ ਨਿਚੋੜ ਇਹ ਹੈ ਜੀ ਕਿ ਨਸ਼ੇ ਜਿਹੜੇ ਆ, ਪੰਜਾਬ ਨਸ਼ਾ ਮੁਕਤ ਹੋ ਸਕਦਾ, ਆਪਾਂ ਸਾਰੇ ਨਸ਼ਾ ਮੁਕਤ ਹੋ ਸਕਦੇ ਹਾਂ, ਦੁਨੀਆ ਨਸ਼ਾ ਮੁਕਤ ਹੋ ਸਕਦੀ ਹੈ, ਪਰ ਸਾਨੂੰ ਆਪਣੇ ਆਪ ਨੂੰ ਪ੍ਰਸ਼ਾਸਨ ਥੋੜ੍ਹੀ ਮਦਦ ਕਰ ਸਕਦਾ, ਪੋਲੀਟੀਕਲ ਜਮਾਤ ਥੋੜ੍ਹੀ ਮਦਦ ਕਰ ਸਕਦੀ ਹੈ ਜੀ, ਇੱਕ ਕਾਨੂੰਨ ਬਣਾਇਆ ਜਾ ਸਕਦਾ, ਸਖਤੀ ਕੀਤੀ ਜਾ ਸਕਦੀ ਹੈ, ਜੇਲ੍ਹਾਂ 'ਚ ਬੰਦ ਕੀਤਾ ਜਾ ਸਕਦਾ ਜੀ। ਪਰ ਜੇ ਲੋਕ ਜਿਹੜੇ ਆ ਉਹ ਸਾਥ ਦੇਣ, ਲੋਕ ਜਿਹੜੇ ਆ ਇਹਨੂੰ ਲੋਕ ਲਹਿਰ ਬਣਾ ਲੈਣ, ਲੋਕ ਜਿਹੜੇ ਆ ਨਾਲ ਮਿਲ ਜਾਣ ਪ੍ਰਸ਼ਾਸਨ ਦੇ, ਸਰਕਾਰ ਦੇ, ਕਿ ਅਸੀਂ ਹਰ ਹਾਲ ਦੇ ਵਿੱਚ ਤੁਹਾਡੇ ਨਾਲ ਹਾਂ ਔਰ ਕੋਈ ਵੀ ਐਸਾ ਗਲਤ ਅਨਸਰ ਸਾਡੇ ਪਿੰਡ, ਸਾਡੇ ਸ਼ਹਿਰ 'ਚ ਕਿਤੇ ਅਸੀਂ ਆਊਗਾ ਤਾਂ ਅਸੀਂ ਰਾਈਟ ਵੇ ਉਹਦੀ ਮੀਟਿੰਗ ਕਰਕੇ ਤੁਹਾਨੂੰ ਅਸੀਂ ਇੰਟਰਨਲ ਤਰੀਕੇ ਨਾਲ ਉਹਦੀ ਜਾਣਕਾਰੀ ਦੇਵਾਂਗੇ ਤਾਂ ਕਿ ਉਹਨੂੰ ਉਹ 'ਤੇ ਕੰਟਰੋਲ ਕੀਤਾ ਜਾ ਸਕੇ। ਤਾਂ ਮੇਰਾ ਖਿਆਲ ਹੈ ਨਸ਼ਾ ਜਿਹੜਾ ਬਹੁਤ ਜਲਦੀ ਮੁਕਤ ਹੋਏਗਾ। ਨਾਭਾ ਦੇ ਵਿੱਚ ਇਸ ਚੀਜ਼ ਦਾ ਆਗਾਜ਼ ਕੀਤਾ। ਸਾਰੇ ਪ੍ਰੈਸ ਕਲੱਬ ਦੇ ਸਾਰੇ ਭਾਈਚਾਰੇ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਹੀ ਇਸ ਉਪਰਾਲਾ ਦੇ ਉੱਪਰ ਬੜੀ ਗੌਰ ਦੇ ਨਾਲ ਇਹ ਸਮਾਗਮ ਜਿਹੜਾ ਧਿਆਨ ਦੇ ਨਾਲ ਰੱਖ ਕੇ ਸਾਰੇ ਆਫੀਸਰ ਸਾਹਿਬਾਨ ਨੂੰ ਮੈਨੂੰ ਇੱਥੇ ਬੁਲਾ ਕੇ ਆਪਣੇ ਵਿਚਾਰ ਰੱਖਣ ਦਾ ਮੌਕਾ ਦਿੱਤਾ ਔਰ ਖਾਸ ਕਰਕੇ ਜਿਹੜੇ ਬੱਚੇ ਸਕੂਲਾਂ ਦੇ ਬੱਚੇ ਉਹਨਾਂ ਨੂੰ ਵੀ ਬੁਲਾਇਆ ਔਰ ਅਸੀਂ ਪ੍ਰਣ ਕੀਤਾ ਕਿ ਅਸੀਂ ਸਾਰੇ ਜੇ ਕਿਸੇ ਨੂੰ ਨਹੀਂ ਬਦਲ ਸਕਦੇ, ਘੱਟੋ ਘੱਟ ਆਪ ਅਸੀਂ ਨਸ਼ਾ ਮੁਕਤ ਹੋ ਕੇ ਆਪਾਂ ਸੰਸਾਰ ਦੇ ਵਿੱਚ ਆਪਣਾ ਯੋਗਦਾਨ ਪਾਈਏ। ਮੈਨੂੰ ਉਮੀਦ ਹੈ ਕਿ ਪੰਜਾਬ ਬਹੁਤ ਜਲਦ ਜਿਹੜਾ ਉਹ ਨਸ਼ਾ ਮੁਕਤੀ ਵਾਲੇ ਪਾਸੇ ਵਧੇਗਾ ਔਰ punjab sarkar, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ, ਸਾਡਾ ਵੀ ਇਹ ਬਹੁਤ ਵੱਡਾ ਇੱਕ ਧਿਆਨ ਇਸ ਗੱਲ ਦੇ ਉੱਪਰ ਹੈ ਕਿ ਪੰਜਾਬ ਜਿਹੜਾ ਉਹ ਨਸ਼ੇ ਤੋਂ ਮੁਕਤ ਹੋਣਾ ਚਾਹੀਦਾ। ਇਹ ਗੁਰੂਆਂ, ਪੀਰਾਂ, ਫਕੀਰਾਂ, ਕ੍ਰਾਂਤੀਕਾਰੀ ਯੋਧਿਆਂ ਦੀ ਧਰਤੀ ਜਿਹੜੀ ਹੈ ਨਸ਼ਾ ਮੁਕਤ ਹੋਣੀ ਚਾਹੀਦੀ ਹੈ। ਉਹਦੇ ਲਈ ਸਾਡੇ ਉਪਰਾਲੇ ਲਗਾਤਾਰ ਜਾਰੀ।
ਤੇ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ ਜਿਹੜਾ ਰਿਆਸਤ NABHA ਪ੍ਰੈਸ ਕਲੱਬ ਵੱਲੋਂ ਕੀਤਾ ਗਿਆ ਹੈ, ਕਿਉਂਕਿ ਜਿਹੜੀ ਪ੍ਰੈਸ ਹੁੰਦੀ ਹੈ ਉਹ ਡੈਮੋਕ੍ਰੇਸੀ, ਲੋਕਤੰਤਰ ਦਾ ਚੌਥਾ ਸਤੰਭ ਹੁੰਦਾ ਹੈ। ਜੇ ਪ੍ਰੈਸ ਬੜ੍ਹ ਚੜ੍ਹ ਕੇ ਹਿੱਸਾ ਲਏ ਤੇ ਜਿਹੜਾ ਮੈਸੇਜ ਹੈ ਔਰ ਜਿਹੜਾ ਇਹ ਮੁਹਿੰਮ ਹੈ ਨਸ਼ੇ ਦੇ ਖਿਲਾਫ, ਇਹਦੇ ਵਿੱਚ ਆਬਵੀਅਸਲੀ ਇਹਨਾਂ ਪੋਜ਼ੀਟਿਵ ਇਹਨਾਂ ਕੰਟਰੀਬਿਊਸ਼ਨ ਹੋਏਗਾ, ਕਿਉਂਕਿ ਪ੍ਰੈਸ ਚਾਹੇ ਤੋ ਕਿਸੇ ਮੈਟਰ ਨੂੰ ਚੰਗੀ ਤਰ੍ਹਾਂ ਹਾਈਲਾਈਟ ਵੀ ਕਰ ਸਕਦੀ ਹੈ ਔਰ ਅਵੇਅਰਨੈਸ ਜਿਹੜਾ ਪਾਰਟ ਹੁੰਦਾ ਹੈ ਕਿਸੇ ਵੀ ਮੁਹਿੰਮ ਦਾ, ਉਹ ਕਾਫੀ ਚੰਗੀ ਤਰ੍ਹਾਂ ਕੀਤਾ ਜਾ ਸਕਦਾ ਹੈ। ਇਸ ਕਰਕੇ ਮੈਂ ਬਹੁਤ ਧੰਨਵਾਦੀ ਹਾਂ ਰਿਆਸਤ NABHA ਪ੍ਰੈਸ ਕਲੱਬ ਦਾ ਜੇ ਉਹ बढ़ ਚੜ੍ਹ ਕੇ ਇਸ ਮੁਹਿੰਮ 'ਚ ਹਿੱਸਾ ਲੈ ਰਹੇ ਹੈ ਔਰ ਸੋਸਾਇਟੀ ਵਿੱਚ ਪੋਜ਼ਿਟਿਵਲੀ ਕੰਟਰੀਬਿਊਟ ਕਰ ਰਹੇ ਨੇ।
ਨਸ਼ਾ ਤਸਕਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਜੇ ਪ੍ਰਸ਼ਾਸਨ ਤੇ police ਹੈ, ਇਹ ਲਗਾਤਾਰ ਨਸ਼ਾ ਤਸਕਰਾਂ ਦੇ ਖਿਲਾਫ ਕੰਮ ਕਰ ਰਹੀ ਹੈ। ਇਹਦੇ ਵਿੱਚ ਅਸੀਂ ਉਹਨਾਂ ਨੂੰ ਇਹੀ ਮੈਸੇਜ ਦੇਵਾਂਗੇ ਕਿ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਔਰ ਮੈਂ ਪਬਲਿਕ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਨਾ ਚਾਹੁੰਦਾ ਕਿ ਇਸ ਮੁਹਿੰਮ 'ਚ बढ़ ਚੜ੍ਹ ਕੇ ਹਿੱਸਾ लें और ਪੋਜ਼ਿਟਿਵ ਕੰਟਰੀਬਿਊਸ਼ਨ करें और ਆਪਣੇ ਜਵਾਕ ਹੈ, ਜਿਹੜੇ ਸਟੂਡੈਂਟਸ ਹੈ, ਜਿਹੜੇ ਨੌਜਵਾਨ ਹੈ, ਉਹ ਆਪਣੀ ਐਨਰਜੀ ਨੂੰ ਪੋਜ਼ਿਟਿਵ ਨਾ ਕੰਮਾਂ 'ਚ ਚੈਨਲਾਈਜ਼ ਕਰੇ।
ਕਈ ਲੋਕ ਮਤਲਬ ਅੱਗੇ ਨਹੀਂ ਆਉਂਦੇ, ਜਿਹੜਾ ਹੈਗਾ ਨਸ਼ਾ ਤਸਕਰਾਂ ਦਾ ਵੀ ਸਾਡੀ ਦੁਸ਼ਮਣੀ ਪਏਗੀ।
It takes time, ਥੋੜ੍ਹਾ ਵਕਤ ਲੱਗਦਾ ਹੀ ਲੱਗਦਾ ਹੈ। ਹਾਂ, ਬਟ ਤੁਸੀਂ ਰਿਜ਼ਲਟ ਦੇਖੋਗੇ ਪਿਛਲੇ ਨੌ ਮਹੀਨੇ 'ਚ, ਛੇ ਮਹੀਨੇ, ਸਾਲ 'ਚ ਤਾਂ ਕਾਫੀ ਪੋਜ਼ਿਟਿਵ ਰਿਜ਼ਲਟ ਆਏਗਾ।
ਜਿਹੜੇ ਐਡਿਕਟ ਨੇ ਉਹਨਾਂ ਵਾਸਤੇ ਕੀ ਆ ਪੁ- police ਵੱਲੋਂ ਕਰ?
ਤੇ ਉਹਨਾਂ ਵਾਸਤੇ ਤਾਂ ਅਸੀਂ ਇਹੀ ਅਪੀਲ ਕਰਾਂਗੇ, ਜਿਹੜੇ ਐਡਿਕਟ ਹੈ, ਇਵਨ ਸੁਸਾਇਟੀ ਨੂੰ ਵੀ ਅਸੀਂ ਇਹ ਵੀ ਅਪੀਲ ਕਰਾਂਗੇ ਕਿ ਉਹਨਾਂ ਨੂੰ ਮਤਲਬ ਸਪੋਰਟ ਕਰੇ। ਜਿਵੇਂ ਕਿ ਮਤਲਬ ਨਾ ਕੁਝ ਐਡਿਕਟ ਜੋ ਹੈ ਡੀ ਐਡਿਕਸ਼ਨ ਪਾਸੇ ਜਾਂਦੇ हैं, ਤਾਂ ਉਹਨਾਂ ਨੂੰ ਸੁਸਾਇਟੀ ਦਾ ਪਾਰਟ ਮੋਰ ਬਣਾਇਆ ਜਾਵੇ। ਇਸ ਕਰਕੇ ਇਹ ਮੁਹਿੰਮ ਕਾਮਯਾਬ ਹੋ ਸਕਦੀ ਹੈ। Thank you.
ਮੇਰੇ ਹਿਸਾਬ ਨਾਲ ਇਹ ਇੱਕ ਮੀਲ ਪੱਥਰ ਸਾਬਤ ਹੋਣ ਵਾਲਾ, ਕਿਉਂਕਿ ਇਹੋ ਜਿਹੀ ਗੱਲ ਜਦੋਂ ਮੀਡੀਆ ਵਰਗਾ ਇੱਕ ਥੰਮ ਸ਼ੁਰੂ ਹੋ ਜਾਏ। ਸਾਡੇ ਵਿੱਚ ਜਾਣਕਾਰੀ ਤਾਂ ਹੁਣ ਸਭ ਨੂੰ ਹੈ, ਜਿਸ ਤਰੀਕੇ ਦੀ ਮਿਲੀ ਭੁਗਤ ਚੱਲਦੀ ਹੈ ਸਭ ਜਾਣਦੇ, ਪਰ ਜਦੋਂ ਇੱਕ ਮੀਡੀਆ ਵੱਲੋਂ ਅਵੇਅਰਨੈਸ ਕੈਂਪੇਨ ਹੋਏਗਾ ਜਿਸ ਵਿੱਚ ਲੋਕਾਂ ਨੂੰ, ਮੈਂ ਅੱਜ ਤੁਹਾਡੇ ਨਾਲ ਇੱਕ ਅਜਿਹੀ ਗੱਲ ਸਾਂਝੀ ਕਰਨਾ ਚਾਹੁੰਦੀ ਹਾਂ, ਲਗਭਗ ਇਕੱਤੀ ਸਾਲ ਪਹਿਲਾਂ ਮੈਂ ਸ਼ੁਰੂ ਕੀਤਾ ਸੀ ਜਦੋਂ ਭਰੂਣ ਹੱਤਿਆ ਦੇ ਵਿਰੁੱਧ ਆਵਾਜ਼ ਚੁੱਕਣੀ, ਤਾਂ ਬਿਲਕੁਲ ਕੋਈ ਵੀ ਸੁਣਦਾ ਨਹੀਂ ਸੀ। ਤੇ ਮੈਂ ਸਲੂਟ ਕਰਦੀ ਹਾਂ ਮੀਡੀਆ ਨੂੰ ਕਿ ਮੈਂ ਦਸ ਗਿਆਰਾਂ ਸਾਲ ਇਸੇ ਤਰ੍ਹਾਂ ਲੱਗੀ ਰਹੀ, ਕੋਈ ਫਾਇਦਾ ਨਹੀਂ ਹੋਇਆ। ਜਿਸ ਦਿਨ ਮੀਡੀਆ ਵਾਲੇ ਨਾਲ ਜੁੜੇ ਤਾਂ ਤੁਸੀਂ ਦੇਖ ਸਕਦੇ ਹੋ ਉਸੇ ਦਿਨ ਤਬਦੀਲੀ ਸ਼ੁਰੂ ਹੋਈ ਸੀ। ਉਹਦੇ ਵਿੱਚ ਘਾਟ ਵੀ ਆਈ ਹੈ ਤੇ ਜੋ ਲੋਕ ਸਰੇਆਮ ਕਹਿੰਦੇ ਸਨ ਹਾਂਜੀ ਮਾਰਦੇ ਆ, ਉਹ ਆਵਾਜ਼ ਨਹੀਂ ਕੱਢਦੇ।
ਗਵਰਨਰ ਸਾਹਿਬ
ਉਸੇ ਤਰ੍ਹਾਂ ਹੁਣ ਜੋ ਤੁਸੀਂ ਦੇਖ ਰਹੇ ਹੋ ਕਿ ਨਸ਼ੇ ਦੇ ਵਿੱਚ ਜਿਸ ਢੰਗ ਨਾਲ ਗਲਤਾਨ ਅਸੀਂ ਸਾਰੇ ਹਾਂ, ਉਹਦੇ ਵਿੱਚ ਮੀਡੀਆ ਵੱਲੋਂ ਇਹ ਉੱਠਣੀ ਆਵਾਜ਼, ਤੇ ਉਹਦੇ ਵਿੱਚ ਸਭ ਤੋਂ ਅਹਿਮ ਗੱਲ ਜੋ ਤੁਸੀਂ ਅੱਜ ਕੀਤੀ ਵਾਕਈ ਦਿਲ ਟੁੰਬਵੀਂ ਸੀ ਕਿ ਅਸੀਂ ਜਿਹੜੇ ਮਰੀਜ਼ ਨੇ ਸਗੋਂ ਉਹਨਾਂ ਨੂੰ ਨਾ ਉਜਾਗਰ ਕਰਕੇ ਸਗੋਂ ਇੱਕ ਪੋਜ਼ਿਟਿਵ ਸੁਨੇਹਾ ਦਈਏ ਕਿ ਅੱਜ ਉਹ ਛੱਡ ਚੁੱਕੇ ਨੇ, ਉਹ ਦੇਖੋ ਸਮਾਜ 'ਚ ਕੀ ਬਣਾ ਚੁੱਕੇ ਨੇ ਥਾਂ, ਉਹ ਵਾਕਈ ਤੁਹਾਨੂੰ ਮੈਂ ਦੱਸ ਦੂੰ ਮੀਲ ਪੱਥਰ ਸਾਬਤ ਹੋਣ ਵਾਲਾ।
ਗਵਰਨਰ ਜਦੋਂ ਪੰਜਾਬ ਦੇ ਇੱਕ ਕਹਿਣ ਵੀ ਨਸ਼ਾ ਬਹੁਤ ਜ਼ਿਆਦਾ, ਤਾਂ ਕੀ ਅ, ਆਪਾਂ ਮੈਸੇਜ ਅੱਗੇ ਕਨਵੇ ਕਰ ਸਕਦੇ ਹਾਂ? ਦੇਖੋ ਇਸ ਕਿਤੇ ਇੱਕ ਹਾਈ ਲੈਵਲ ਦਾ ਬੰਦਾ ਜੇ ਬਾਰਡਰ ਤੇ ਜਾ ਕੇ ਉਹ ਦੌਰੇ ਕਰ ਰਿਹਾ, ਦੇਖੋ।
ਦੇਖੋ, ਉਹਨਾਂ ਨੇ ਜੋ ਦੋ ਤਿੰਨ ਗੱਲਾਂ ਮੈਂ ਇੱਥੇ ਜ਼ਿਕਰ ਕੀਤੀਆਂ ਸੀ, ਉਹਨਾਂ ਨੇ ਇਸੇ ਤਰ੍ਹਾਂ ਹੀ ਕਿਹਾ ਸੀ ਕਿ police ਪ੍ਰਸ਼ਾਸਨ ਤੇ ਪੋਲੀਟੀਕਲ ਜੋ ਨੈਕਸਸ ਹੈ ਜਦ ਤੱਕ ਉਹ ਟੁੱਟੇਗਾ ਨਹੀਂ, ਹੋਏਗਾ ਨਹੀਂ। ਤਾਂ ਮੈਂ ਉਹਨਾਂ ਨੂੰ ਇਹੀ ਕਿਹਾ ਸੀ, ਗਵਰਨਰ ਸਾਹਿਬ ਉਂਗਲ ਜੋ ਇੱਕ ਸਾਡੇ ਵੱਲ ਚੁੱਕ ਰਹੇ ਹੋ, ਬਾਕੀ ਦੀਆਂ ਚਾਰ ਤੁਹਾਡੇ ਵੱਲ ਨੇ। ਜੇ ਤੁਸੀਂ ਕਹਿ ਰਹੇ ਹੋ ਬਿਊਰੋਕਰੈਟਿਕ ਨਾਲ ਨਾਲ ਇਨਵੋਲਵਡ ਹੈ ਤਾਂ ਤੁਹਾਡੇ ਹੀ ਅਧੀਨ ਆਉਂਦੇ ਜੇ। ਤੇ ਦੂਸਰੀ ਗੱਲ ਅਹਿਮ ਕਿ ਉਹਨਾਂ ਨੇ ਕਿਹਾ ਤੁਹਾਡੇ ਕੋਲ ਰੋਲ ਮਾਡਲ ਨਹੀਂ ਹੈ। ਸੋ ਮੈਨੂੰ ਲੱਗਦਾ ਕਿ ਇੱਕ ਇੱਕ ਪੰਜਾਬੀ ਆਪਣੇ ਆਪ ਵਿੱਚ ਰੋਲ ਮਾਡਲ ਹੈ। ਪੰਜਾਬ ਨੂੰ ਰੋਲ ਮਾਡਲ ਦੀ ਲੋੜ ਨਹੀਂ, ਇੱਕ ਸਮੁੱਚਾ ਪੰਜਾਬ ਇੱਕ ਰੋਲ ਮਾਡਲ ਹੈ ਦੂਜਿਆਂ ਲਈ। ਤੁਸੀਂ ਤਾਂ ਰੇਗਿਸਤਾਨ 'ਚ ਸੁੱਟ ਦਿਓਗੇ ਨਾ ਇੱਕ ਇਕੱਲੇ ਪੰਜਾਬੀ ਨੂੰ, ਉਹ ਉੱਥੇ ਵੀ ਹਰਾ ਭਰਾ ਪੰਜਾਬ ਬਣਾ ਦੇਗਾ। ਸਿਰਫ ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਵੰਡੋ ਨਾ, ਸਾਨੂੰ ਪੰਜਾਬੀਆਂ ਨੂੰ ਤੁਸੀਂ ਧਰਮ ਦੇ ਆਧਾਰ ਤੇ ਵੀ ਵੰਡਿਆ, ਜਾਤ ਪਾਤ ਦੇ ਆਧਾਰ ਤੇ ਵੀ ਵੰਡਿਆ, ਫਿਰ ਪੋਲੀਟੀਕਲੀ ਵੰਡ ਦਿੱਤਾ। ਸਿਰਫ ਇਹ ਵੰਡ ਬੰਦ ਕਰ ਦਿਓ, ਪੰਜਾਬੀ ਬਾਕੀ ਆਪੇ ਹੱਲ ਲੈਣ। ਤੇ ਜੇ ਉਹ ਨੈਕਸਸ ਤੋੜਨਾ ਪਹਿਲੀ ਗੱਲ ਤਾਂ ਅਹਿਮ ਗੱਲ। ਦੂਜੀ ਕਿ ਜਿਹੜੇ ਨਸ਼ਾ ਕਰ ਰਹੇ ਨੇ ਉਹਨਾਂ ਨੂੰ ਫੜ ਕੇ ਤਾੜਨਾ ਕੋਈ ਸੋਲਿਊਸ਼ਨ ਨਹੀਂ ਹੈ, ਉਹ ਤਾਂ ਬਿਮਾਰ ਨੇ। ਤਾਂ ਮਤਲਬ ਇੱਕ ਤਾਂ ਜਿਹੜਾ ਵੇਚ ਰਿਹਾ ਉਹਨੂੰ ਫੜਨ ਦੀ ਲੋੜ ਹੈ, ਤੇ ਸੋਲਿਊਸ਼ਨ ਹਰ ਇੱਕ ਘਰ ਤੋਂ ਸ਼ੁਰੂ ਹੋਣਾ। ਜਦੋਂ ਹਰ ਘਰ ਆਪਣੀ ਜ਼ਿੰਮੇਵਾਰੀ ਲਏਗਾ ਕਿ ਮੈਂ ਆਪਣੇ ਘਰ ਵਿੱਚ, ਦੇਖੋ ਨਾ, ਉਹਨਾਂ ਹੀ ਘਰਾਂ ਵਿੱਚੋਂ ਬੇਟੀਆਂ ਤੇ ਬੇਟੇ ਟੌਪ ਦੇ ਨਾ ਸਿਰਫ ਖਿਡਾਰੀ ਬਣਦੇ ਨੇ, ਟੌਪ ਦੇ ਤੁਸੀਂ ਦੇਖਦੇ ਹੋਗੇ ਸਾਇੰਟਿਸਟ ਵੀ ਬਣਦੇ ਨੇ, ਟੌਪ ਦੇ ਬਿਜ਼ਨਸ ਵੂਮਨ, ਸਾਰਾ ਕੁਝ ਬਣ ਰਹੇ ਨੇ। ਦਾ ਮਤਲਬ ਹੈ ਕਿ ਕੁਛ ਉਹ ਘਰ ਜਿਹੜੇ ਆਪਣੀ ਜ਼ਿੰਮੇਵਾਰੀ ਤੋਂ ਥਿੜਕ ਰਹੇ ਨੇ, ਉਹਨਾਂ ਨੂੰ ਜਗਾਉਣ ਦੀ ਲੋੜ ਹੈ ਕਿ ਤੁਸੀਂ ਆਪ ਰੋਲ ਮਾਡਲ ਘਰ ਦੇ ਵਿੱਚ ਬਣੋ, ਤਾਂ ਕਿ ਤੁਸੀਂ ਆਪਣੇ ਬੱਚੇ ਨੂੰ, ਜਿਵੇਂ ਦੱਸਿਆ ਕਿ ਸਪੋਰਟਸ ਦੇ ਵੱਲ ਤੋਰ ਲਓ। ਪਰ ਉਹਨਾਂ ਸਾਰਿਆਂ 'ਚ ਸਭ ਤੋਂ ਅਹਿਮ ਹੈ ਕਿ ਆਪਣੀ ਜ਼ਬਾਨ ਤੋਂ ਟੁੱਟਣ ਵਾਲੇ ਕਦੇ ਵੀ ਆਪਣੇ ਉਸ ਸੂਬੇ ਨਾਲ ਪ੍ਰੇਮ ਨਹੀਂ ਕਰ ਸਕਦੇ। ਸਾਡੇ ਬੱਚੇ ਪੰਜਾਬੀ ਜ਼ਬਾਨ ਤੋਂ ਟੁੱਟ ਚੁੱਕੇ ਨੇ, ਸੱਭਿਆਚਾਰ ਤੋਂ ਟੁੱਟ ਚੁੱਕੇ ਨੇ, ਭੱਜਣ ਨੂੰ ਕਾਹਲੇ ਨੇ। ਸੋ ਜਦੋਂ ਪੰਜਾਬੀਆਂ ਦੇ ਮਨ ਵਿੱਚ ਆਪਣੀ ਧਰਤੀ ਲਈ ਪਿਆਰ ਸ਼ੁਰੂ ਹੋਏਗਾ, ਆਪਣੇ ਇਤਿਹਾਸ ਵਿੱਚ ਰੋਲ ਮਾਡਲ ਲੱਭ ਲੈਣਗੇ, ਤਬਦੀਲੀ ਉਸੇ ਪਲ ਸ਼ੁਰੂ ਹੋ ਜਾਏਗੀ, ਕਿਉਂਕਿ ਉਦੋਂ ਇਸ ਪਾਸੇ ਵੱਲ ਨਹੀਂ ਜਾਣਗੇ। ਤੇ।
ਪਟਿਆਲਾ NABHA ਪ੍ਰੈਸ ਕਲੱਬ ਨੇ ਜਿਹੜਾ ਇਹ ਉਪਰਾਲਾ ਕੀਤਾ, ਬਹੁਤ ਵਧੀਆ। ਇਹਦੇ ਵਿੱਚ ਇੱਕੋ ਮੰਚ ਤੇ ਸਾਰਿਆਂ ਨੂੰ ਇਕੱਠਾ ਕੀਤਾ ਗਿਆ ਆ ਤੇ ਆਪਣਾ ਸਾਰਿਆਂ ਦਾ ਏਮ ਵੀ ਇੱਕ ਹੀ ਆ ਵੀ ਨਸ਼ੇ ਤੇ ਠੱਲ ਪਾਉਣੀ, ਤੇ ਜੇ ਆਪਾਂ ਇੱਕੋ ਮੰਚ ਮੰਚ ਤੇ ਇਕੱਠੇ ਹੋ ਕੇ ਇਸ ਉਪਰਾਲੇ ਦੇ ਪਿੱਛੇ ਆਪਾਂ ਮਿਹਨਤ ਕਰਾਂਗੇ ਤੇ ਜ਼ਰੂਰ ਆਪਾਂ ਨਸ਼ੇ ਤੇ ਠੱਲ ਪਾ ਸਕਾਂਗੇ।
ਤਾਂ ਕਿੱਦਾਂ ਲੱਗਦਾ ਵੀ ਜਿਹੜਾ ਕਿੱਦਾਂ ਖਤਮ ਹੋਊਗਾ, ਜਿਵੇਂ ਆਪਾਂ ਅ, ਸਕੂਲਾਂ 'ਚ ਲੈ ਕੇ ਅਵੇਅਰ ਕਰੀਏ ਬੱਚਿਆਂ ਨੂੰ ਜਾਂ ਹੋਰ ਆ, ਅੱਗੇ ਵੀ ਇਹੋ ਜਿਹਾ ਜਾਰੀ ਰਹੇ, ਕਿੱਦਾਂ ਦੇਖਦੇ ਹੋ ਤੁਸੀਂ?
ਮੈਨੂੰ ਲੱਗਦਾ ਜੀ ਇੱਥੇ ਠੱਲ ਜ਼ਰੂਰ ਪੈ ਸਕਦੀ ਆ ਜੇ ਪ੍ਰਸ਼ਾਸਨ ਦੇ ਨਾਲ ਨਾਲ ਆਮ ਪਬਲਿਕ ਜਾਂ ਆਪਣੇ ਸਕੂਲ ਦੇ ਬੱਚੇ, ਕਾਲਜ ਦੇ ਬੱਚੇ ਸਾਡਾ ਸਾਥ ਦੇਣ ਤੇ ਇਸ ਬਿਮਾਰੀ 'ਤੇ ਵੀ ਆਪਾਂ ਜ਼ਰੂਰ ਠੱਲ ਪਾ ਸਕਦੇ ਹਾਂ। ਜੀ ਮੈਂ ਹਮੇਸ਼ਾ ਹੀ ਜਦੋਂ ਕਿਤੇ ਪਿੰਡ ਦੇ ਵਿੱਚ ਵੀ ਜਾਂ ਕਿਤੇ ਵੀ ਸੈਮੀਨਾਰ ਕਰਨ ਜਾਂਦੀ ਹਾਂ ਤਾਂ ਉਹਨਾਂ ਨੂੰ ਇੱਕੋ ਹੀ ਗੱਲ ਕਹਿੰਦੀ ਹਾਂ ਕਿ ਤੁਹਾਨੂੰ ਡਰਨ ਦੀ ਲੋੜ ਨਹੀਂ ਆ, ਮੈਨੂੰ ਤੁਸੀਂ ਪਰਸਨਲੀ ਮੇਰੇ ਨੰਬਰ 'ਤੇ ਕਾਲ ਕਰਕੇ ਆਪਣਾ ਨਾਮ ਦੱਸਣ ਦੀ ਵੀ ਲੋੜ ਨਹੀਂ ਵੀ ਮੈਂ ਕੌਣ ਬੋਲ ਰਿਹਾ, ਬਸ ਸਾਨੂੰ ਦੱਸ ਦੇਣ ਕਿਹੜੇ ਪਿੰਡ 'ਤੇ, ਕਿਹੜੇ ਮੁਹੱਲੇ 'ਚ, ਕਿਹੜੀ ਜਗ੍ਹਾ 'ਤੇ ਜਿਹੜਾ ਫਲਾਣਾ ਬੰਦਾ ਜਿਹੜਾ ਇਸ ਕੰਮ ਦਾ ਧੰਦਾ ਕਰਦਾ, ਤੇ ਅਸੀਂ ਉੱਥੇ ਜ਼ਰੂਰ ਕੰਟਰੋ ਆਪਣਾ ਕੰਟਰੋਲ ਕਰਾਂਗੇ।
ਨਾਭਾ ਰਿਆਸਤੀ ਪ੍ਰੈਸ ਕਲੱਬ ਵੱਲੋਂ ਜੋ ਉਪਰਾਲਾ ਕੀਤਾ ਗਿਆ ਹੈ, ਬਹੁਤ ਵੱਡੀ ਗੱਲ ਹੈ ਤੇ ਜਿਹਦੇ ਵਿੱਚ ਪ੍ਰਸ਼ਾਸਨ ਵੀ ਬੁਲਾਇਆ ਗਿਆ ਇਹਨਾਂ ਨੇ ਤੇ ਬੜੇ ਵਧੀਆ ਡਾਕਟਰ ਹਰਸਿਮਰਤ ਕੌਰ ਨੇ ਸੁਝਾਅ ਦਿੱਤੇ ਨੇ। ਉਹਦੇ ਹਰ ਇੱਕ ਸੁਝਾਅ ਦੇ ਨਾਲ ਮੈਂ ਸਹਿਮਤ ਹਾਂ। ਉਹਨੇ ਜਿਹੜਾ ਨਿਚੋੜ ਦਿੱਤਾ ਹੈ ਕਿ ਇਸ ਸਿਸਟਮ ਦੇ ਵਿੱਚ ਇਹ ਨਸ਼ੇ ਨੇ ਇੱਕ ਸਿਸਟਮ ਦੀ ਦੇਣ ਹੈ, ਉਹਦੇ ਵਿੱਚ ਆਪਾਂ ਸਾਰੇ ਸ਼ਾਮਲ ਹਾਂ। ਸੋ ਜਿੰਨਾ ਚਿਰ ਅਸੀਂ ਸਾਰੇ ਰਲ ਕੇ ਇਸ ਕੋਹੜ ਨੂੰ ਜੜ੍ਹੋਂ ਵੱਢਣ ਦੀ ਕੋਸ਼ਿਸ਼ ਨਹੀਂ ਕਰਦੇ ਤਾਂ ਇਹ ਨਸ਼ਾ ਖਤਮ ਨਹੀਂ ਹੋ ਸਕਦਾ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਵੀ ਮਹਾਰਾਜਾ ਹੀਰਾ ਸਿੰਘ ਦੀ ਨਗਰੀ 'ਚ ਪ੍ਰੈਸ ਕਲੱਬ ਨਾਭਾ ਨੇ ਇੰਨੇ ਵਧੀਆ ਤਰੀਕੇ ਨਾਲ ਇਹ ਪ੍ਰੋਗਰਾਮ ਕੀਤਾ ਹੈ ਔਰ ਬਹੁਤ ਵਧੀਆ ਬੁਲਾਰਿਆਂ ਨੇ ਕੀਤਾ ਹੈ। ਅਸੀਂ ਚਾਹੁੰਦੇ ਹਾਂ ਵੀ ਸਾਡੇ ਇਲਾਕੇ 'ਚ ਜਿਹੜਾ ਇਹ ਦਾਗ ਹੈ ਨਸ਼ਿਆਂ ਦਾ ਦਲਦਲੀ 'ਚ ਨੌਜਵਾਨ ਫਸੇ ਨੇ, ਚੋਰੀਆਂ ਕਰਦੇ ਨੇ ਨਸ਼ਿਆਂ ਲਈ। ਅਸੀਂ ਚਾਹੁੰਦੇ ਹਾਂ ਵੀ ਜਿਹੜਾ ਤੁਸੀਂ ਪ੍ਰੈਸ ਕਲੱਬ ਨੇ ਉਪਰਾਲਾ ਕੀਤਾ ਹੈ, ਲਾਗੂ ਹੋਣ। ਅਫਸਰ ਸਾਹਿਬਾਨ ਨੂੰ ਵੀ ਬੇਨਤੀ ਹੈ, ਐਮਐਲਏ ਸਾਹਿਬ ਨੂੰ ਵੀ ਬੇਨਤੀ ਹੈ ਕਿ ਜਿੰਨੇ ਵੀ ਬੰਦੇ ਜਿੱਥੇ ਨਸ਼ਾ ਵਿਕਦਾ ਹੈ ਜਾਂ ਲੋਕੀ ਨਸ਼ਾ ਕਰਦੇ, ਉਹਨੂੰ ਤੁਰੰਤ ਰੋਕਿਆ ਜਾਵੇ ਤਾਂ ਜੋ crime ਵੀ ਠੱਲ ਪਵੇ। ਪ੍ਰੈਸ ਕਲੱਬ ਦੇ ਅਸੀਂ ਸਾਰੇ ਜਿੰਨੇ ਵੀ ਸ਼ਹਿਰ ਵਾਲੇ ਧੰਨਵਾਦ ਕਰਦੇ ਹਾਂ ਪ੍ਰੈਸ ਕਲੱਬ ਦਾ ਵੀ ਐਡਾ ਵੱਡਾ ਉਪਰਾਲਾ ਜਿਹੜਾ ਕੀਤਾ। ਇਹ ਮੈਂ ਸ਼ਾਇਦ ਹੈ ਪੰਜਾਬ 'ਚ ਪਹਿਲਾ ਨਾਭਾ ਸ਼ਹਿਰ ਹੈ ਜਿਹਨੇ ਐਡਾ ਵਧੀਆ ਉਪਰਾਲਾ ਪ੍ਰੈਸ ਕਲੱਬ ਨੇ ਕੀਤਾ। ਪ੍ਰੈਸ ਕਲੱਬ ਦੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਪ੍ਰੈਸ ਕਲੱਬ ਨਾਭਾ ਨੇ ਅੱਜ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ, ਜਿਹੜਾ ਨਸ਼ਿਆਂ ਦੇ ਖਿਲਾਫ ਤੁਸੀਂ ਇੱਕ ਸੈਮੀਨਾਰ ਰਖਾ ਕੇ ਅੱਜ ਲੋਕਾਂ ਨੂੰ ਜਾਗਰੂਕ ਕੀਤਾ ਹੈ। ਮੈਂ ਪਹਿਲਾਂ ਵੀ ਕਹਿ ਰਿਹਾ ਸੀ, ਚਾਰ ਪੀਸ ਬੜੀਆਂ ਇੰਪੋਰਟੈਂਟ ਹੈ: press, public, police and politicians. ਜੇ ਚਾਰੇ ਠਾਣ ਲੈਣ ਕਿ ਨਸ਼ਾ ਕੋਈ ਚੀਜ਼ ਹੀ ਨਹੀਂ ਹੈ ਕਿ ਮੁਕਤ ਨਾ ਹੋ ਸਕੇ, ਸਾਰੇ ਅਗਰ ਇਸ ਨੂੰ ਪ੍ਰਾਇਰਟੀ ਤੇ ਲੈ ਲੈਣ ਤਾਂ ਮੇਰਾ ਨਹੀਂ ਖਿਆਲ ਕਿ ਦੂਰ ਹੋਏਗਾ। ਮੈਂ ਪ੍ਰੈਸ ਕਲੱਬ ਨੂੰ ਮੁਬਾਰਕਬਾਦ ਵੀ ਦੇਣਾ ਤੇ ਬੇਨਤੀ ਕਰਦਾ ਕਿ ਇਹਨੂੰ ਕੰਟੀਨਿਊ ਰੱਖੋ ਤੇ ਨਾਭੇ ਨੂੰ ਘੱਟੋ ਘੱਟ ਆਪਾਂ ਨਸ਼ਾ ਮੁਕਤ ਕਰੀਏ। Thank you.
ਅੱਜ ਜਿਹੜਾ ਪ੍ਰੈਸ ਕਲੱਬ ਨੇ ਉਪਰਾਲਾ ਕੀਤਾ ਹੈ, ਇਹ ਇੱਕ ਬਹੁਤ ਹੀ ਵੱਡਾ ਇਤਿਹਾਸਕ ਫੈਸਲਾ ਹੈ। ਇਹਦੇ ਵਿੱਚ ਸਮਾਜ ਜਿਹੜਾ ਸਮਾਜ ਹੈ ਉਹਨੂੰ ਬਹੁਤ ਚੰਗੀ ਸੰਦੇਸ਼ ਮਿਲੂਗਾ ਔਰ ਜਿਹੜਾ ਨਸ਼ਿਆਂ ਦਾ ਐਡਾ ਬੜਾ ਹੜ੍ਹ ਆਇਆ ਹੋਇਆ, ਇਹ 'ਤੇ ਕੋਈ ਪੂਰਾ ਰੋਕ ਲੱਗੂਗੀ। ਔਰ ਅੱਜ ਅਫਸਰ ਸਾਹਿਬਾਨ ਨੇ ਵੀ ਸਾਰਿਆਂ ਨੇ, ਅਸੀਂ ਅੱਜ ਮਿਊਨਿਸਪਲ ਕੌਂਸਲਰ ਸਾਹਿਬਾਨ ਸਾਰੇ ਆਏ ਹਾਂ। ਅਸੀਂ ਤਾਂ ਇੰਨਾ ਵਧੀਆ ਤਰੀਕੇ ਨਾਲ ਅੱਜ ਜਿਹੜਾ ਇਹ ਉਪਰਾਲਾ ਕੀਤਾ, ਮੈਂ ਤਾਂ ਪਹਿਲਾਂ ਦੇਖਿਆ ਹੀ ਨਹੀਂ ਹੈ। ਇਸ ਗੱਲ ਤੇ ਪ੍ਰੈਸ ਕਲੱਬ ਨੂੰ ਬਹੁਤ ਬਹੁਤ ਮੁਬਾਰਕ।
ਮੈਂ ਐਕਚੁਅਲੀ ਨਾਰਵੇ ਤੋਂ ਆਇਆ ਜੀ ਤੇ ਅੱਜ ਇੱਥੇ NABHA ਪ੍ਰੈਸ ਕਲੱਬ ਵੱਲੋਂ ਜਿਹੜਾ ਇਹ ਤੁਸੀਂ ਇਹ ਪ੍ਰੋਗਰਾਮ ਲਿਖਿਆ ਹੈ, ਜਿਹੜਾ ਨਸ਼ਿਆਂ ਦੇ ਸੰਬੰਧੀ ਜਿਹੜਾ ਸੈਮੀਨਾਰ ਹੋਇਆ, ਬਹੁਤ ਹੀ ਇੱਕ ਤੁਹਾਡਾ ਯੋਗ ਉਪਰਾਲਾ ਹੈ ਇਹ, ਕਿਉਂਕਿ ਅੱਜ ਸਾਡੇ ਪੰਜਾਬ ਦੇ ਵਿੱਚ ਜਿਹੜੇ ਨਸ਼ੇ ਹੈਗੇ ਇਹਨਾਂ ਨੇ ਪੂਰੀ ਤਰ੍ਹਾਂ ਘਰ ਕਰ ਚੁੱਕੇ ਹੈਗੇ। ਹਰੇਕ ਘਰ ਦੇ ਵਿੱਚ ਜਿਹੜਾ ਕੋਈ ਨਾ ਇੱਕ ਇੱਕ ਨਾ ਇੱਕ ਬੰਦਾ ਕੋਈ ਨਾ ਕੋਈ ਨਸ਼ੇ ਤੋਂ, ਕਿਸੇ ਵੀ ਕਿਸਮ ਦੇ, ਛੋਟੇ ਤੋਂ ਛੋਟੇ, ਵੱਡੇ ਤੋਂ ਵੱਡੇ ਨਸ਼ੇ ਤੋਂ ਗ੍ਰਸਤ ਹੈਗਾ। ਸੋ ਇਸ ਐਕਚੁਅਲੀ ਜਿਹੜਾ ਤੁਹਾਡਾ ਬਹੁਤ ਵਧੀਆ ਉਪਰਾਲਾ ਹੈ ਪ੍ਰੈਸ ਕਲੱਬ ਦਾ, ਪਰ ਇਹਦੇ ਨਾਲ ਜਿਹੜਾ ਯੋਗਦਾਨ ਹੈ ਪ੍ਰਸ਼ਾਸਨ ਦੇ ਨਾਲ ਨਾਲ ਜੋ ਨਸ਼ਿਆਂ ਤੋਂ ਜਿਹੜੇ ਗ੍ਰਸਤ ਬੰਦੇ ਆ ਜਾਂ ਉਹਨਾਂ ਦੇ ਪਰਿਵਾਰ ਨੇ ਨਾ, ਉਹਨਾਂ ਦਾ ਵੱਡਾ ਯੋਗਦਾਨ ਹੋਣਾ ਚਾਹੀਦਾ, ਤਾਂ ਕਿਤੇ ਜਾ ਕੇ ਇਹ ਜਿਹੜਾ ਇਹ ਕੋਹੜ ਹੈ ਇਹ ਤੋਂ ਖਹਿੜਾ ਛੁੱਟੂਗਾ ਤੇ ਜਿਹੜੀਆਂ ਫੈਮਲੀਆਂ ਨੇ ਉਹ ਉਹ ਉਹਨਾਂ ਦਾ ਵੱਡਾ ਯੋਗਦਾਨ ਚਾਹੀਦਾ ਹੈ। ਸੋ ਅਗਰ ਅਸੀਂ ਬਾਹਰ ਦੀ ਗੱਲ ਕਰੀਏ ਤੇ ਬਾਹਰ ਇਹ ਨਹੀਂ ਹੈ ਕਿ ਬਾਹਰ ਜਿਹੜਾ ਨਸ਼ਾ ਹੈ ਨਹੀਂ ਹੈ, ਬਾਹਰ ਨਸ਼ਾ ਹੈ ਵੀ ਹੈ, ਪਰ ਉਸ ਨੂੰ ਇੰਨੇ ਵੱਡੇ ਪੱਧਰ 'ਤੇ ਹਾਈਲਾਈਟ ਕਰਨ ਦੀ ਬਜਾਏ ਉਹਦਾ ਸੋਲਿਊਸ਼ਨ ਲੱਭਿਆ ਜਾਂਦਾ ਹੈ ਕਿ ਉਹਦਾ ਉਹਦਾ ਸੋਲਿਊਸ਼ਨ ਕੀਤਾ ਜਾਵੇ ਤਾਂ ਕਿ ਉਹਨੂੰ ਇੱਕ ਤਰ੍ਹਾਂ ਦਾ ਵੋਟ ਦਾ ਜਾਂ ਮੁੱਦਾ ਨਾ ਬਣਾਇਆ ਜਾਵੇ, ਇਸ ਤਰ੍ਹਾਂ ਦਾ ਨਹੀਂ ਕੀਤਾ ਜਾਂਦਾ, ਉਹਦਾ ਉਹਦਾ ਸੋਲਿਊਸ਼ਨ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਬੜੇ ਵੱਡੇ ਵੱਡੇ ਜਿਹੜੇ ਉੱਥੇ ਓਲਡ ਏਜ ਹੋਮ ਨੇਗੇ, ਉੱਥੇ ਜਿਹੜੇ ਬਜ਼ੁਰਗ ਨੇ ਜੋ ਜੋ ਬਹੁਤ ਸਾਲਾਂ ਤੋਂ ਨਸ਼ਿਆਂ ਨਾਲ ਗ੍ਰਸਤ ਨੇ, ਉਹ ਉੱਥੇ ਰਹਿੰਦੇ ਨੇ, ਉਹਨਾਂ ਦੀ ਬੜੀ ਵਧੀਆ ਟੇਕ ਕੇਅਰ ਕੀਤੀ ਜਾਂਦੀ ਹੈਗੀ। ਔਰ ਜਿਸ ਤਰ੍ਹਾਂ ਤੁਸੀਂ ਸੈਮੀਨਾਰ ਦੇ ਵਿੱਚ ਵੀ ਗੱਲ ਕਰ ਰਹੇ ਸੀਗੇ, ਲੈਕਚਰ ਦੇ ਵਿੱਚ ਕਹਿ ਰਹੇ ਸੀਗੇ ਵੀ ਇੱਥੇ ਜਿਹੜੀ ਸਾਡਾ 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 ਸਮਾਜ ਹੈ ਨਾ, ਉਹ ਨਸ਼ੇ ਤੋਂ ਜਿਹੜੇ ਲੋਕ ਗ੍ਰਸਤ ਹੁੰਦੇ ਹੈਗੇ, ਆਪਾਂ ਦੇਖਦੇ ਹਾਂ ਕਿ ਕੋਈ ਕੋਈ ਸ਼ਰਾਬੀ ਆ, ਕੋਈ ਵੀ ਅਗਰ ਉਹ ਉਹ ਕਿਤੇ ਡਿੱਗਿਆ ਹੋਇਆ ਆ ਜਾਂ ਕੋਈ ਉਹ ਨਸ਼ਾ ਕਰ ਰਿਹਾ ਸੀ ਨਾ, ਉਹ ਉਹਨੂੰ ਉਹ ਉਹਦੀਆਂ ਵੀਡੀਓ ਬਣਾ ਕੇ ਅਸੀਂ ਵਾਇਰਲ ਕਰਦੇ ਹਾਂ, ਅਸੀਂ ਕੋਲ ਖੜ੍ਹੇ ਉਹਨੂੰ ਦੇਖੀ ਜਾਂਦੇ ਹਾਂ। ਈਵਨ ਕਿ ਉਹਨੂੰ ਚੱਕਣ ਦੀ ਬਜਾਏ ਜਾਂ ਉਹਦੀ ਹੈਲਪ ਕਰਨ ਦੀ ਬਜਾਏ ਅਸੀਂ ਉਹਦਾ ਫਨ ਕਰ ਰਹੇ ਹਾਂ ਨਾ। ਉਹ ਸਾਡਾ ਸਮਾਜ ਬਹੁਤ ਜ਼ਰੂਰੀ ਹੈ ਕਿ ਸਾਡਾ ਸਮਾਜ ਜਿਹੜਾ ਹੈਗਾ ਇੱਦਾਂ ਦੀਆਂ ਚੀਜ਼ਾਂ ਹੈਲਪ ਕਰੇ, ਸਾਡੀਆਂ ਫੈਮਲੀਆਂ ਹੈਲਪ ਕਰਨ, ਸਾਡਾ ਆਮ ਸਮਾਜ ਜਿਹੜਾ ਹੈਲਪ ਕਰੇ, ਤਾਂ ਹੀ ਅਸੀਂ ਮਤਲਬ ਕਿ ਇਹਨੂੰ ਕੋਹੜ ਤੋਂ ਸਾਡਾ ਜਿਹੜਾ ਹੈਗਾ ਛੁਟਕਾਰਾ ਹੋ ਸਕਦਾ ਹੈ।